ਅੱਜ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਣਾਵ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਤਾਂ ਫਿਲਮ ਲੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗद्दार ਕਹਾਗੇ ਦੇਸ਼ ਦਾ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ ਉਹ ਤਾਂ ਜੀ ਗਦਾਰੀ ਹੈ ਜੀ ਤੇ ਗਦਾਰੀ ਹੈ ਪਾਕਿਸਤਾਨ ਨਾਲ ਅਸੀਂ ਕੋਈ ਸਬੰਧ ਨਹੀਂ ਰੱਖਣੇ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਬਹਿ ਸਕਦੇ ਜੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ ਪ੍ਰੋਡਿਊਸਰ ਦਾ ਕਲਾਕਾਰ ਦਾ ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਸੋ ਉਹਨਾਂ ਨੂੰ ਨਿਕਟਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਹੈ ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ ਕੱਲ੍ਹ ਵਾਲਾ ਮੈਚ ਤਾਂ ਲਾਈਵ ਹੋਇਆ ਤੇ ਉਹੀ ਜਿਹੜਾ ਮੈਂ ਇਹਨਾਂ ਦਾ ਮੇਨਸਟ੍ਰੀਮ ਆਪਣਾ মিডিਆ ਹੁਣ ਉਹ ਕਹਿ ਰਿਹਾ ਦੇਖੋ ਕਿੰਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ ਮਤਲਬ ਇਹ ਕੋਈ ਇਹ ਦਿਨ ਆਪਾਂ ਕੁਝ ਇਹ ਆਪਰੇਸ਼ਨ ਸਧੂਰ ਜਿੱਤ ਗਏ ਹੱਥ ਨਹੀਂ ਮਿਲਾਏ ਖੇਡਦੇ ਹੈਗੇ ਉਹਨਾਂ ਨਾਲੋਂ ਕੈਚ ਤਾਂ ਲਏ ਨੇ ਉਹਨਾਂ ਦੇ ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ ਉਹਨਾਂ ਨੇ ਵੀ ਮਾਰੇ ਨੇ ਜਦੋਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ じゃ ਅਸੀਂ ਉਹਨਾਂ ਦੇ ਕੈਚ ਨਹੀਂ ਲਿਆ ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ ਏ ਉਹ ਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ ਇਹਨੂੰ ਅਸੀਂ ਨਹੀਂ ਲਾਉਂਦੇ ਹੱਥ ਫਿਰ ਤੂੰ ਖੇਡਣਾ ਕਿਉਂ ਹੈ ਜੀ ਮਤਲਬ ਤੁਹਾਨੂੰ ਕੋ ਬਤਾ ਸਕਦੇ ਹਨ ਅਨੁਰਾਗ ਠਾਕਰ ਜੀ ਕਹਿੰਦੇ ਅਕੇ ਆਪਣੇ ਕੇਰੇ ਲਾਣੇ ਦੀ ਆਪ ਅਨੁਰਾਗ ਠਾਕਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ ਉਹਦੇ ਚ ਖੇਡਣਾ ਪੈਂਦਾ ਅਨੁਰਾਗ ਠਾਕਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ 87 ਚ ਬਾਈਕਟ ਹੋਇਆ ਏਸ਼ੀਆ ਕੱਪ ਦਾ ਵਰਲਡ ਕੱਪ ਚ ਬਾਈਕਟ ਹੋਇਆ ਕਿ ਨਹੀਂ ਖੇਡਦੇ ਸੀ ਇਹਨਾਂ ਨਾਲ ਤੇ ਉਦੋਂ ਫਿਰ ਉਹ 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 ਤਾਂ ਫਾਇਟ ਕੱਪ ਤੋਂ ਤਾਂ ਵੱਡਾ ਕੋਈ ਮਲਟੀ ਨੇਸ਼ਨਲ ਟੂਰਨਾਮੈਂਟ ਨਹੀਂ ਨਾ ਜਿਸ ਵਿੱਚ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ ਸੋ ਮਤਲਬ ਆਪਣੇ ਸਾਹਬ ਨਾਲ ਹੀ ਕਰੀ ਜਾਂਦੇ ਹੋ ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਗਦਾਰੋਂ ਪਾਕਿਸਤਾਨੀ ਕਲਾਕਾਰ ਨੇ ਤੇ ਫਿਰ ਮੈਚ ਹੋ ਜਾਊਗਾ ক্রিকেট ਦਾ ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਜੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ ਤੇ ਫਿਰ ਉਹ ਉਹ ਕਿੱਥੇ ਇਸਤੇਮਾਲ ਕਰਨਗੇ ਹਲ ਫਾਇਦਾ ਪਾਕਿਸਤਾਨ ਦਾ ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ ਉਹ ਆਰਮੀ ਦੇ ਅੰਦਰ ਸਾਰਾ ਕੁਝ ਉਹ ਲੈ ਜਾਣਗੇ ਪੈਸੇ ਲਿਆਓ ਪੈਸੇ ਜੀ ਚਾਹੀਦੇ ਆ ਉਧਰ ਬੰਦੇ ਭੇਜਣੇ ਆ ਉਧਰ ਚਿੱਟਾ ਭੇਜਣੇ ਆ ਉਧਰ ਬੰਦੂਕਾਂ ਭੇਜਣੀਆਂ ਉਦੋਂ ਉਦੋਂ ਕਹਿ ਦਿੰਦੇ ਬਸ ਸੇਤਾ ਜੀ ਖੇਡਣਾ ਬਹੁਤ ਜ਼ਰੂਰੀ ਸੀ ਕੀ ਮਜਬੂਰੀ ਸੀ ਫਿਰ ਚਲੋ ਠੀਕ ਹੈ ਮੈਚ ਖੇਡ ਲਿਓ ਕੋਈ ਗੱਲ ਨਹੀਂ ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਈ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ ਉਹ ਨਹੀਂ ਜਾ ਸਕਦੇ ਜੇ ਮੈਂ ਚ ਖੇਡ ਸਕਦੇ ਹਾਂ ਪਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਅਰਜ਼ ਜੇ ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਕਦੇ ਜਾਉਂਦੀ ਹੋ ਜਾ ਚੀੜੀਏ ਐਂ ਚੱਲੂਗਾ ਅਫਗਾਨਿਸਤਾਨ ਚ ਆਫਤ ਆਈ 1 ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ 'ਚ ਆਫਤ ਆਈ ਅਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰਕੇ ਅੱਜ ਵੀ ਮੈਂ ਚੀਫ ਸੈਕਟਰ ਨੂੰ ਪੁੱਛੇ ਸਾਰੇ ਤੱਕ 1 ਰੁਪਈਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਫਿਰ ਕਿਉਂਗਾ ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ ਫਿਰ ਕੀ ਹੁੰਦਾ ਹੈ ਬਹੁਤ ਕੁਝ ਹੈ ਤੁਹਾਡੇ ਕੋਲੇ ਜਿੜ ਜਿੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕੱਢੋਂਗੇ ਸਾਡੇ ਨਾਲ ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਲਦੇ ਸਵਾਲ ਜੇ ਪੁੱਛੀ ਅੰਦਰ ਰਹਿੰਦੇ ਸੀ ਹਾਂ ਕਰੋ ਜਾਂ ਦੱਸੋ ਜੀ ਹੁਣ ਜਾਖੜ ਸਾਹਿਬ ਹੁਣ ਪੁੱਛੋ ਸਾਹਿਬ ਜੀ ਜਾਖੜ ਸਾਹਿਬ ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੈਂਸ ਤੋਂ ਬਾਅਦ ਸਾਹਿਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਦਾ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ